ਪੰਜ ਸੱਤ ਸਾਲ ਹੋ ਗਏ ਸਕੂਲ ਦੇ ਮਗਰ ਲੱਗੇ ਹੋਏ ਆ ਵੀ ਇਹਨੂੰ ਵਧੀਆ ਬਣਾਇਆ ਜਾਵੇ।
ਜੀ।
ਅਤੇ ਅਸੀਂ ਇੱਦਾਂ ਦਾ ਕੰਮ ਕੀਤਾ ਵਾ ਬੱਚਿਆਂ ਲਈ ਵੀ ਜਿਹੜਾ ਬੱਚੇ ਪੜ੍ਹ ਕੇ ਇੱਥੇ ਗੁਰਬਾਣੀ ਪੜ੍ਹਨ ਲੱਗ ਪਏ, ਮੈਡਮਾਂ ਨੇ ਇੰਨੀ ਜ਼ਿਆਦਾ ਪੜ੍ਹਾਈ ਕਰਾਈ ਆ। ਅਸੀਂ ਆਪਣੇ ਘਰ ਵਾਂਗੂ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਰੱਖਦੇ ਹਾਂ ਵੀ ਕੋਈ ਨਾ ਕੋਈ ਬੱਚਾ ਅਸੀਂ ਕਾਮ ਕਾਮਯਾਬ ਕਰਕੇ ਇੱਥੋਂ ਉੱਪਰ ਪਹੁੰਚਾਉਣਾ ਵਾ।
ਜੀ ਜੀ ਜੀ
ਐਕਟੀਵਿਟੀਜ਼ ਕਰਵਾਉਂਦੇ ਹਾਂ। ਮੈਂ ਹਾਰਮੋਨੀਅਮ ਨਾਲ ਸਵੇਰੇ ਪ੍ਰੇਅਰ ਕਰਵਾਉਂਦੀ ਹਾਂ ਬੱਚਿਆਂ ਨੂੰ, ਉਹਨਾਂ ਨੂੰ ਰਾਸ਼ਟਰੀ ਗਾਨ ਹਾਰਮੋਨੀਅਮ ਨਾਲ ਕਰਵਾਇਆ ਜਾਂਦਾ ਹੈ।
ਜੀ ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਸ- ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚੇ ਹੈਗੇ ਆ ਤੇ ਅੱਜ ਇਸ ਸਕੂਲ ਦੇ ਵਿੱਚ ਬੜਾ ਵਧੀਆ ਵੱਖ-ਵੱਖ ਜਗ੍ਹਾ ਤੇ ਉੱਤੇ ਅਸੀਂ ਪਹੁੰਚੇ ਹੈਗੇ ਤੇ ਬੜਾ ਸੋਹਣਾ ਸੋਹਣਾ ਇਹ ਸਰਕਾਰੀ ਸਕੂਲ ਬਣਿਆ ਹੋਇਆ ਹੈਗਾ ਵੈ ਤੇ ਸਾਡੇ ਵਿੱਚ ਮੈਡਮ ਜੀ ਮੌਜੂਦ ਹੈਗੇ ਨੇ ਤੇ ਗੱਲਬਾਤ ਕਰਦੇ ਆ ਤੇ ਸਾਡੇ ਅਮੇਜ਼ਿੰਗ ਟੀਵੀ ਤੇ ਕੀ ਕਹਿੰਦੇ ਨੇ। ਤੇ ਦੇਖਿਆ ਜਾਵੇ ਤਾਂ ਇੱਕ ਗੱਲ ਤੁਹਾਨੂੰ ਹੋਰ ਕਹੂੰਗਾ, ਸਰਕਾਰੀ ਸਕੂਲ ਇਦਾਂ ਦੇ ਹੁੰਦੇ ਨਹੀਂ ਹੈ, ਕੋਈ ਕਿਸੇ ਦਾ ਮੇਜ਼ ਟੁੱਟੇ ਹੁੰਦੇ, ਕੁਰਸੀਆਂ ਟੁੱਟੀਆਂ ਹੁੰਦੀਆਂ ਨੇ ਤੇ ਉੱਥੇ ਸਕੂਲ ਦੇ ਵਿੱਚ ਪੱਖੇ ਵੀ ਨਹੀਂ ਲੱਗੇ ਹੁੰਦੇ ਆ, ਪਰ ਇੱਥੇ ਇੱਥੇ ਆ ਕੇ ਇਦਾਂ ਇਹ ਲੱਗਿਆ ਹੈਗਾ ਵਾ ਕਿ ਇਹ ਸਰਕਾਰੀ ਸਕੂਲ ਇੰਨਾ ਵਧੀਆ ਬਣਿਆ ਹੋਇਆ। ਤੇ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਵਿੱਚ ਮੈਡਮ ਜੀ ਮੌਜੂਦ ਨੇ। ਅ, ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਵੇਂ ਦੇਖਦੇ ਹੋ ਸਰਕਾਰੀ ਸਕੂਲ ਦੇ ਵਿੱਚ ਤੁਹਾਡੇ ਇੱਥੇ ਪਹੁੰਚੇ ਆ ਮੁਸਤਫਾਪੁਰ ਪਿੰਡ ਦੇ ਵਿੱਚ, ਅੱਜ ਤੁਹਾਡੇ ਸਕੂਲ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ ਤੇ ਕਿਵੇਂ ਦੇਖਦੇ ਹੋ, ਕਿੰਨੇ ਬੱਚੇ ਹੈਗੇ ਨੇ ਤੇ ਇੰਨੇ ਇੰਨੇ ਵਧੀਆ ਸੁਵਿਧਾਵਾਂ ਤੁਸੀਂ ਰੱਖੀਆਂ ਹੋਈਆਂ ਨੇ ਤੇ ਈਵਨ ਤੱਕ ਪੱਖੇ ਏਸੀਆਂ ਵੀ ਲੱਗੇ ਆ, ਪਰ ਸਰਕਾਰੀ ਸਕੂਲਾਂ ਦੇ ਵਿੱਚ ਇੰਨੀਆਂ ਅ, ਪੱਖੇ ਵੀ ਨਹੀਂ ਲੱਗੇ ਹੁੰਦੇ, ਮੇਜ਼ ਟੁੱਟੇ ਹੁੰਦੇ ਨੇ, ਕੁਰਸੀਆਂ ਟੁੱਟੀਆਂ ਹੁੰਦੀਆਂ ਨੇ ਤੇ ਈਵਨ ਤੱਕ ਬੱਚਿਆਂ ਨੂੰ ਬੜੀ ਮੁਸ਼ਕਲ ਹੋ ਜਾਂਦੀ। ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਸਾਡੇ ਸਕੂਲ ਤੇ ਪਹੁੰਚਣ ਤੇ ਸਵਾਗਤ ਕਰਦੀ ਹਾਂ।
ਜੀ।
ਤੇ ਅੱਜ ਸਾਡਾ ਸਕੂਲ ਜੋ ਕਿ ਬ- ਬਹੁਤ ਹੀ ਅੱਜ ਕੱਲ੍ਹ ਜਿਹੜਾ ਕਿ ਸਾਡੇ ਬਲਾਕ ਕਰਤਾਰਪੁਰ ਜਲੰਧਰ ਡਿਸਟ੍ਰਿਕਟ ਦਾ ਇੱਕ ਬਹੁਤ ਵਧੀਆ ਸਕੂਲ ਆਪਣੇ ਮੁਕਾਮ ਹਾਸਲ ਕੀਤਾ ਹੋਇਆ ਵਾ, ਜਿਹਦੇ ਵਿੱਚ ਇਹ ਆਪਣੀ ਦਿੱਖ ਨੂੰ ਤੇ ਬਹੁਤ ਹੀ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਵਾ।
ਜੀ। ਜੀ।
ਉਸ ਦੇ ਨਾਲ ਨਾਲ ਸਾਡੇ ਬੱਚੇ ਇਹ ਖੇਡਾਂ ਵਿੱਚ ਔਰ ਪੜ੍ਹਾਈ ਵਿੱਚ, ਵਿੱਦਿਅਕ ਮੁਕਾਬਲਿਆਂ ਦੇ ਵਿੱਚ ਬਹੁਤ ਪ੍ਰਾਪਤੀਆਂ ਹਾ- ਹਾਸਲ ਕਰ ਚੁੱਕੇ ਆ, ਜਿਹਦੇ ਵਿੱਚ ਕਿ ਸਾਡੇ ਬੱਚੇ ਲਾ ਪਿਛਲੇ ਦੋ ਤਿੰਨ ਸਾਲਾਂ ਤੋਂ ਸਟੇਟ ਪੱਧਰੀ ਖੇਡਾਂ ਦੇ ਵਿੱਚ ਵੀ ਮਿੰਨੀ ਹੈਂਡਬਾਲ ਦੀ ਟੀਮ ਸਾਡੀ, ਖਾਸ ਕਰਕੇ ਲੜਕੀਆਂ ਦੀ, ਜੋ ਕਿ ਜਿਨ੍ਹਾਂ ਦਾ ਸਿਹਰਾ ਸਾਡੇ ਗੁਰਵਿੰਦਰ ਮੈਡਮ ਜਿਹੜੇ ਮੇਰੇ ਸਟਾਫ ਮੈਂਬਰ ਆ, ਉਹਨਾਂ ਦੇ ਸਿਰ ਜਾਂਦਾ ਕਿ ਉਹ ਬੱਚਿਆਂ ਨੂੰ ਲੈ ਕੇ ਇੰਨੀ ਦੂਰ ਖੇਡਣ ਵਾਸਤੇ ਲੈ ਕੇ ਜਾਂਦੇ ਆ।
ਜੀ ਜੀ। ਵਾਹ ਜੀ ਵਾਹ। ਜੀ। ਜੀ। ਜੀ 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 ਜੀ
ਅਤੇ ਬਾਕੀ ਸਾਡਾ ਸਰਕਾਰ ਦਾ ਤਾਂ ਬਹੁਤ ਯੋਗਦਾਨ ਆ, ਜੋ ਕਿ ਅੱਜ ਕੱਲ੍ਹ ਪਹਿਲਾਂ ਵਰਗੇ ਸਰ ਨਹੀਂ ਰਹਿ ਚੁੱਕੇ ਸਰਕਾਰੀ ਸਕੂਲ।
ਜੀ ਜੀ ਜੀ।
ਸਰਕਾਰ ਦੇ ਨਾਲ ਨਾਲ ਸਾਡਾ ਸਭ ਤੋਂ ਜ਼ਿਆਦਾ ਸਹਿਯੋਗ ਆ ਸਾਡੇ ਪਿੰਡ ਦੇ ਸਰਪੰਚ ਔਰ ਸਾਡੇ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੂੰ ਕਿ ਅਸੀਂ ਸਮੇਂ-ਸਮੇਂ 'ਤੇ ਉਹਨਾਂ ਕੋਲ ਜੋ ਵੀ ਹੈਲਪ ਮੰਗੀ ਦੀ ਆ ਅਤੇ ਉਹ ਸਾਡਾ ਹਮੇਸ਼ਾ ਹੀ ਸਾਥ ਦਿੰਦੇ ਆ।
ਹੂੰ ਵੀ ਜੀ। ਜਾਣੀ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਤੁਸੀਂ ਐਨ ਆਰ ਆਈ ਆ ਦੇ ਅ, ਆਪਣਾ ਨਾਮ ਲੈਂਦੇ ਪਏ, ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਆ ਕੇ ਲਾ ਕੇ ਖੜਦੇ ਆ।
ਬਿਲ ਬਿਲਕੁਲ ਬਿਲਕੁਲ ਜੀ, ਜਦੋਂ ਵੀ ਸਾਨੂੰ ਜਦੋਂ ਵੀ ਲੋੜ ਪਈ ਆ, ਹਮੇਸ਼ਾ ਉਹਨਾਂ ਨੇ ਸਾਡਾ, ਮੈਂ ਉਹਨਾਂ ਦੇ ਨਾਮ ਇੱਦਾਂ ਬੋਲ ਕੇ ਨਹੀਂ ਦੱਸ ਸਕਦੀ ਕਿਉਂਕਿ ਲਿਸਟ ਬਹੁਤ ਲੰਬੀ ਆ ਉਹਨਾਂ ਦੀ।
ਜੀ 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 ਬਿਲਕੁਲ।
ਬਿਲਕੁਲ ਬਿਲਕੁਲ।
ਤੇ ਮੈਮ, ਇੱਕ ਗੱਲ ਹੋਰ ਤੁਹਾਨੂੰ ਪੁੱਛੂੰਗਾ, ਆਪਣੇ ਅਮੇਜ਼ਿੰਗ ਟੀਵੀ ਦੇ ਤੁਹਾਡੇ ਸਕੂਲ, ਸਰਕਾਰੀ ਸਕੂਲ ਦੇ ਵਿੱਚ ਕਿੰਨੇ ਬੱਚੇ ਹੈਗੇ ਨੇ?
ਸਰ ਇਸ ਟਾਈਮ ਸੈਵਨਟੀ ਫਾਈਵ ਬੱਚੇ ਆ ਸਾਡੇ ਕੋਲ।
ਜੀ, ਤੇ ਸਟਾਰਟਿੰਗ ਕਿੱਥੋਂ ਹੋਈ ਸੀ?
ਹਾਂਜੀ।
ਉਸ ਟਾਈਮ ਸਾਡੇ ਕੋਲ ਟਵੰਟੀ ਏਟ ਬੱਚੇ ਸੀਗੇ ਅਤੇ ਬਟ ਜਿੱਦਾਂ ਜਿੱਦਾਂ ਅਸੀਂ ਸਕੂਲ ਦਾ ਵਿਕਾਸ ਕਰਦੇ ਗਏ ਅਤੇ ਸਾਡੇ ਨਾਲ ਸਾਡੇ ਮੁਸਤਾਪੁਰ ਪਿੰਡ ਤੋਂ ਇਲਾਵਾ ਇਸ ਪਿੰਡ ਤਲਵੰਡੀ, ਰੱਜਬ, ਘੁਮਿਆਰਾ, ਚਕਰਾਲਾ, ਲਾਗੇ ਲਾਗੇ ਪਿੰਡਾਂ ਦੇ ਬਹੁਤ ਬੱਚੇ ਸਾਡੇ ਕੋਲ ਆ ਰਹੇ।
ਅਠਾਈ ਬੱਚੇ ਸੀ। ਹੂੰ ਹੂੰ ਜੀ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਵੇਂ ਤੇ ਅੱਜ ਤੁਸੀਂ ਕਹਿੰਦੇ ਮੈਂ ਅਠਾਈ ਬੱਚੇ ਹੈਗੇ ਸੀ, ਅੱਜ ਤੁਸੀਂ ਕਹਿ ਰਹੇ ਪਚੱਤਰ ਅ, ਬੱਚੇ ਹੈਗੇ ਨੇ, ਤੇ ਕਿਵੇਂ ਦੇ ਉਹਨਾਂ ਦੇ ਮਾਪਿਆਂ ਨੂੰ ਪਤਾ ਹੋਊਗਾ ਕਿ ਨਹੀਂ ਇਹ ਸਕੂਲ ਬਹੁਤ ਸੋਹਣਾ ਹੈਗਾ ਵਾ?
ਹਾਂਜੀ ਹਾਂਜੀ, ਉਹ ਤਾਂ ਹੀ ਤਾਂ ਬਾਕੀ ਪਿੰਡਾਂ ਤੋਂ ਪ੍ਰਭਾਵਿਤ ਹੋ ਕੇ ਆ ਰਹੇ ਆ ਬੱਚੇ ਕਿ ਸਾਡਾ ਸਕੂਲ ਫੁੱਲੀ ਏ ਸੀ ਸਕੂਲ ਹੈ ਇਸ ਟਾਈਮ, ਜੋ ਕਿ ਇਲਾਕੇ ਦਾ ਪਹਿਲਾ ਸਮਾਰਟ ਸਕੂਲ ਬਣਿਆ ਸੀਗਾ ਅਤੇ ਉਸ ਤੋਂ ਬਾਅਦ ਫੁੱਲੀ ਏ ਸੀ ਵੀ ਇਲਾਕੇ ਦਾ ਪਹਿਲਾ ਹੀ ਸਕੂਲ ਹੈ ਫਸਟ।
ਜੀ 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 ਤੇ ਬੱਚਿਆਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਕਿਤੇ ਪੜ੍ਹਾਈ ਵੱਲੋਂ ਜਾਂ ਕਿੱਦਾਂ ਕੋਈ ਇੱਕ ਆਪਾਂ ਕਹਿੰਦੇ ਹਾਂ ਕਿ ਹਾਂ ਟੀਚਰ ਪੜ੍ਹਾਉਂਦੇ ਨਹੀਂ ਸਹੀ ਤਰੀਕੇ ਨਾਲ ਸਰਕਾਰੀ ਸਕੂਲ ਦੇ ਵਿੱਚ, ਕਿਵੇਂ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਪੂਰਾ ਦਿੰਦੇ ਹਾਂ ਹੰਡਰਡ ਐਂਡ ਵਨ ਪਰਸੈਂਟ ਅਤੇ ਅਸੀਂ ਤਾਂ ਫੀਡਬੈਕ ਵੀ ਪੇਰੈਂਟਸ ਨੂੰ ਕਹੀਦੀ ਆ ਕਿ ਜੇ ਕੋਈ ਸਾਡੇ 'ਚ ਕਮੀ ਆ ਤਾਂ ਉਹ ਸਾਨੂੰ ਆ ਕੇ ਦੱਸੋ।
ਜੀ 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 ਜੀ
ਸਮੇਂ ਸਮੇਂ 'ਤੇ ਮਦਰ ਵਰਕਸ਼ੋਪ, ਪੀ ਟੀ ਐਮ ਵਗੈਰਾ ਕਰਾਉਂਦੇ ਰਹੀਦਾ।
ਜੀ ਜੀ ਤੇ ਅੱਜ ਦੇ ਜਿਹੜੇ ਨ- ਬੱਚੇ ਹੈਗੇ ਨੇ ਜਾਂ ਆਪਾਂ ਮ, ਵੱਡੇ ਲਾ ਲਈਏ, ਨੌਜਵਾਨ ਲਾ ਲਈਏ, ਤੇ ਜਿਹੜੇ ਅ, ਲੋਕ ਅ, ਬੱਚੇ ਨੌਜਵਾਨ ਹੈਗੇ ਨੇ ਉਹ ਨਸ਼ੇ ਦੇ ਚ ਦੀ ਦਲਦਲ ਚ ਫਸੇ ਹੋਏ ਨੇ, ਤੇ ਉਹ ਬੱਚਿਆਂ ਨੂੰ ਇੱਕ ਵਾਰੀ ਆਪਾਂ ਮੈਸੇਜ ਕੀ ਦੇਣਾ ਚਾਹੁੰਦੇ ਆਪਾਂ?
ਉਸ ਦੇ ਲਈ ਅਸੀਂ ਬੱਚਿਆਂ ਨੂੰ ਸਮੇਂ-ਸਮੇਂ 'ਤੇ ਅਵੇਅਰ ਵੀ ਕਰਦੇ ਰਹੀਦਾ। ਅਸੀਂ ਕੁਛ ਦਿਨ ਪਹਿਲਾਂ ਨਸ਼ਾ ਵਿਰੁੱਧ ਰੈਲੀ ਵੀ ਕੱਢੀ ਸੀ ਪਿੰਡ ਦੇ ਵਿੱਚ ਅਤੇ ਮਤਲਬ ਕਿ ਬੱਚਿਆਂ ਨੂੰ ਜਾਗਰੂਕ ਕਰੀਦਾ ਕਿ ਇਸ ਚੀਜ਼ ਤੋਂ ਜਿੰਨਾ ਹੋ ਸਕਦਾ ਅਤੇ ਦੂਰ ਰਹੋ।
ਜੀ। ਪਰੇ ਰਹੋ, ਦੂਰ ਰਹੋ।
ਬਿਲਕੁਲ ਬਿਲਕੁਲ।
ਜੀ। ਸੋ ਹੁਣ ਆਪਾਂ ਜਿਹੜੇ ਇੱਥੇ ਸਰਪੰਚ ਸਾਹਿਬ ਹੈਗੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਰਕਾਰੀ ਸਕੂਲ ਦੇ ਬਾਰੇ, ਉਹਨਾਂ ਦਾ ਹਾਲ ਪੁੱਛਦੇ ਹਾਂ ਕਿ ਕਿਵੇਂ ਦੇਖਦੇ ਹੋ ਸਰਕਾਰੀ ਸਕੂਲ ਨੂੰ ਲੈ ਕੇ, ਕੀ ਗੱਲਬਾਤ ਕਰਦੇ ਹਾਂ। ਸਰਦਾਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਇੱਥੇ ਆਉਣ।
ਕਿਵੇਂ ਦੇਖਦੇ ਹੋ ਸਰਪੰਚ ਸਾਹਿਬ ਸਰਕਾਰੀ ਸਕੂਲ ਨੂੰ ਲੈ ਕੇ? ਬੜਾ ਵਧੀਆ ਸਰਕਾਰੀ ਸਕੂਲ ਹੈਗਾ ਵਾ, ਏਸੀ ਫੁੱਲੀ ਹੈਗਾ। ਮੈਮ ਨਾਲ ਪਹਿਲਾਂ ਗੱਲਬਾਤ ਕੀਤੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜੀ ਇਸ ਸਕੂਲ ਨੂੰ ਘੱਟ ਤੋਂ ਘੱਟ ਪੰਜ ਸੱਤ ਸਾਲ ਹੋ ਗਏ ਸਕੂਲ ਦੇ ਮਗਰ ਲੱਗੇ ਹੋਏ ਹਾਂ ਵੀ ਇਹਨੂੰ ਵਧੀਆ ਬਣਾਇਆ ਜਾਵੇ।
ਜੀ।
ਅਤੇ ਅਸੀਂ ਇੱਦਾਂ ਦਾ ਕੰਮ ਕੀਤਾ ਵਾ ਬੱਚਿਆਂ ਲਈ ਵੀ ਜਿਹੜਾ ਬੱਚੇ ਪੜ੍ਹ ਕੇ ਇੱਥੇ ਗੁਰਬਾਣੀ ਪੜ੍ਹਨ ਲੱਗ ਪਏ, ਮੈਡਮਾਂ ਨੇ ਇੰਨੀ ਜ਼ਿਆਦਾ ਪੜ੍ਹਾਈ ਕਰਾਈ ਆ।
ਵਾਹ ਜੀ ਵਾਹ, ਕੀ ਬਾਤ।
ਹਾਂਜੀ, ਨਹੀਂ ਤਾਂ ਬੱਚਿਆਂ ਨੂੰ ਤਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਗੁਰਬਾਣੀ ਤਾਂ ਬਹੁਤ ਔਖੀ ਆ, ਕਿਉਂਕਿ ਇਹਨਾਂ ਮੈਡਮਾਂ ਨੇ ਇੰਨੀ ਕੁ ਨੀਂਹ ਮਜ਼ਬੂਤ ਬੱਚਿਆਂ ਦੀ ਕਰਕੇ ਇੱਥੋਂ ਭੇਜਦੇ ਆ, ਅਗਾਂਹ ਜਾ ਕੇ ਕਦੇ ਤੰਗੀ ਨਾ ਆਵੇ ਬੱਚਿਆਂ ਨੂੰ।
ਜੀ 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 ਜੀ
ਹਾਂਜੀ, ਅਤੇ ਸਾਨੂੰ ਮੈਂ ਧੰਨਵਾਦ ਕਰਦਾ ਸਟਾਫ ਦਾ, ਸਾਨੂੰ ਇੰਨਾ ਵਧੀਆ ਸਟਾਫ ਮਿਲਿਆ ਵਾ। ਅਤੇ ਸਾਡੇ ਵੀਰ ਐਨ ਆਰ ਆਈ ਜਦੋਂ ਵੀ ਅਸੀਂ ਕਹੀਏ ਆਹ ਚੀਜ਼ ਬਣਾਉਣੀ ਆ, ਸਾਨੂੰ ਕਦੀ ਨਾ ਹੀ ਨਹੀਂ ਕੀਤੀ ਉਹਨਾਂ ਨੇ, ਲਓ ਚੱਕੋ ਪੈਸੇ, ਆਹ ਲਓ ਜੀ, ਜਿਹੜੀ ਚੀਜ਼ ਚਾਹੀਦੀ ਲਓ।
ਹੂੰ ਲਓ ਜੀ।
ਸਰਕਾਰ ਵੀ ਬਹੁਤ ਕੁਛ ਦੇ ਰਹੀ ਆ, ਉਹ ਗਲਤ ਪੈਸਾ ਹੋਰ ਗਲਤ ਥਾਂ 'ਤੇ ਲਾਉਂਦੇ ਆ, ਸਾਡਾ ਸਟਾਫ ਵੀ ਸਹੀ ਥਾਂ 'ਤੇ ਪੈਸੇ ਲਾਉਂਦਾ, ਆਪਣੇ ਜੇਬੀ 'ਚੋਂ ਵੀ ਲਾਉਂਦੇ, ਅਸੀਂ ਵੀ ਲਾ ਦਈਦੇ ਆ।
ਜੀ ਜੀ।
ਜਦੋਂ ਵੀ ਲੋੜ ਕਿਸੇ ਚੀਜ਼ ਦੀ ਪੈਂਦੀ ਕਿ ਇੱਥੇ ਮਤਲਬ ਕਿ ਇਹ ਨਹੀਂ ਵੀ ਚੀਜ਼ ਹੈ ਨਹੀਂ ਗੀ, ਉਸੇ ਵੇਲੇ ਆਊ।
ਜੀ, ਯਾਨੀ ਕਿ ਹੈ ਤੁਹਾਡੇ ਕਹਿਣ ਦਾ ਮਤਲਬ ਕਿ ਜਿੱਦਾਂ ਹੁਕਮ ਹੋਇਆ ਨਾਲ ਹੀ ਆਪਾਂ ਉਹ ਉਹ ਜਗ੍ਹਾ ਦਾ ਆਪਾਂ ਪੈਸਾ ਪ੍ਰੋਵਾਈਡ ਕਰ ਦੇਣਾ।
ਹਾਂਜੀ, ਅਸੀਂ ਆਪਣੇ ਘਰ ਵਾਂਗੂ ਬੱਚਿਆਂ ਨੂੰ ਆਪਣੇ ਬੱਚੇ ਸਮਝ ਕੇ ਰੱਖਦੇ ਹਾਂ।
ਜੀ ਜੀ ਜੀ।
ਵੀ ਕੋਈ ਨਾ ਕੋਈ ਬੱਚਾ ਅਸੀਂ ਕਾਮ ਕਾਮਯਾਬ ਕਰਕੇ ਇੱਥੋਂ ਉੱਪਰ ਪਹੁੰਚਾਉਣਾ ਵਾ।
ਜੀ।
ਹਾਂਜੀ।
ਤੇ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੇ ਦੂਸ਼ ਨੂੰ ਇਹ ਯੂਥ ਨੂੰ ਅਸੀਂ ਖੇਡਾਂ ਦੁਆਲੇ ਲਾਇਆ ਵਾ ਜੀ, ਛੋਟੇ ਛੋਟੇ ਬੱਚਿਆਂ ਨੂੰ ਖੇਡਣ ਲਾਇਆ ਵਾ।
ਜੀ।
ਸਵੇਰੇ ਸ਼ਾਮੀ ਗੇਮ ਕਰਾਉਂਦੇ, ਕੋਚ ਰੱਖਿਆ ਵਾ ਡਾਕਟਰ ਨਰਮਲ ਸਿੰਘ ਤੇ ਉਹਦਾ ਬਹੁਤ ਧੰਨਵਾਦ ਆ।
ਜੀ। ਜੀ।
ਤੇ ਸਵੇਰੇ ਸ਼ਾਮੀ ਕਰਾਉਂਦੇ ਤੇ ਨਾਲ ਖੁਰਾਕ ਵੀ ਦਿੰਦੇ ਪਏ ਆ ਉਹਨਾਂ ਨੂੰ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਹੈ।
ਹਾਂਜੀ।
ਸਰਕਾਰੀ ਪ੍ਰਾਇਮਰੀ ਸਕੂਲ ਦੇ ਜਿਹੜੇ ਹੋਰ ਮੈਡਮ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਸੁਝਾਅ ਲੈਂਦੇ ਹਾਂ ਕੀ ਕਹਿੰਦੇ ਨੇ। ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਕੌਰ।
ਮੈਮ ਕਿਵੇਂ ਦੇਖਦੇ ਹੋ ਕਿ ਅੱਜ ਸਰਕਾਰੀ ਸਕੂਲ ਦੇ ਆਪਾਂ ਪਹੁੰਚੇ ਹਾਂ ਮੁਸਤਫਾਪੁਰ ਦੇ ਵਿੱਚ ਤੇ ਬੱਚੇ ਨੂੰ ਕਿੰਨੇ ਬੱਚੇ ਹੈਗੇ ਸੀ ਤੇ ਅੱਜ ਸਰਕਾਰੀ ਸਕੂਲ ਦੇ ਵਿੱਚ ਇੰਨੀਆਂ ਇੰਨੀਆਂ ਸੁਵਿਧਾ ਨਹੀਂ ਹੁੰਦੀਆਂ ਸਕੂਲਾਂ ਦੇ ਵਿੱਚ, ਲੇਕਿਨ ਅੱਜ ਸਕੂਲ ਦੇ ਵਿੱਚ ਪਹੁੰਚੇ ਹੈਗੇ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਔਰ ਬੱਚਿਆਂ ਨੂੰ ਅੱਜ ਤੱਕ ਤੁਸੀਂ ਕੀ ਸਿੱਖਿਆ ਵਗੈਰਾ ਦਿੱਤੀ ਹੈ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੀ ਹਾਂ ਇੱਥੇ ਆਇਆ।
ਜੀ।
ਤੇ ਜਿਹੜਾ ਸਾਡਾ ਸਰਕਾਰੀ ਸਕੂਲ ਹੈ, ਇਹ ਜਿਹੜਾ ਪਿਛਲੇ ਪੰਜ ਸਾਲਾਂ ਤੋਂ ਬਹੁਤ ਬੁਲੰਦੀਆਂ 'ਤੇ ਜਾ ਰਿਹਾ ਹੈਗਾ। ਲੋਕਡਾਊਨ ਵਿੱਚ ਵੀ ਸਾਡੇ ਸਕੂਲ ਨੇ ਬਹੁਤ ਤਰੱਕੀ ਕੀਤੀ। ਜਿਵੇਂ ਕਿ ਸਾਡੇ ਸਕੂਲ ਵਿੱਚ ਆਪਣਾ ਤੁਸੀਂ ਕਲਚਰਲ ਪ੍ਰੋਗਰਾਮ ਲੈ ਲਓ ਜਾਂ ਐਜੂਕੇਸ਼ਨ ਦੇ ਨਾਲ ਸੰਬੰਧਿਤ ਐਕਟੀਵਿਟੀਜ਼ ਹੈ, ਸਭ ਤੋਂ ਵੱਧ ਸਾਡੇ ਬੱਚੇ ਕਰਦੇ ਹੈ। ਜਿਸ ਤਰ੍ਹਾਂ ਸਰਕਾਰ ਨੇ ਟੀ ਵੀ ਪ੍ਰੋਗਰਾਮ ਚਲਾਇਆ ਸੀਗਾ ਨੰਨੇ ਉਸਤਾਦ, ਉਸ ਤੋਂ ਪੂਰੇ ਜਲੰਧਰ ਵਿੱਚ ਸਭ ਤੋਂ ਪਹਿਲਾਂ ਸਾਡਾ ਸਕੂਲ ਸੀ ਜਿੱਥੇ ਸਾਡੇ ਬੱਚੇ ਬੱਚਿਆਂ ਨੇ ਪਰਫੋਰਮ ਕੀਤਾ ਸੀ, ਇੰਗਲਿਸ਼ ਵਿੱਚ ਸਪੀਚ ਵੀ ਦਿੱਤੀ ਸੀਗੀ। ਜਿਹੜਾ ਡਿਪਾਰਟਮੈਂਟ ਵੱਲੋਂ ਸਾਡੇ ਜਿਹੜੇ ਬੱਚਿਆਂ ਦੀਆਂ ਜਿਹੜੀਆਂ ਵੀਡੀਓਜ਼ ਵੀ ਸ਼ੇਅਰ ਕੀਤੀਆਂ ਜਾਂਦੀਆਂ, ਜਿਸ ਤਰ੍ਹਾਂ ਅਸੀਂ ਐਕਟੀਵਿਟੀਜ਼ ਕਰਵਾਉਂਦੇ ਹਾਂ, ਮੈਂ ਹਾਰਮੋਨੀਅਮ ਨਾਲ ਸਵੇਰੇ ਪ੍ਰੇਅਰ ਕਰਵਾਉਂਦੀ ਹਾਂ ਬੱਚਿਆਂ ਨੂੰ, ਉਹਨਾਂ ਨੂੰ ਰਾਸ਼ਟਰੀ ਗਾਨ ਹਾਰਮੋਨੀਅਮ ਨਾਲ ਕਰਵਾਇਆ ਜਾਂਦਾ ਹੈ। ਫਿਰ ਬੱਚਿਆਂ ਨੂੰ ਅਸੀਂ ਜਿਹੜੀਆਂ ਪ੍ਰੀ ਪ੍ਰਾਇਮਰੀ ਦੇ ਬੱਚੇ ਆ, ਉਹਨਾਂ ਨੂੰ ਪੋਇਮਸ ਜਿਹੜੀਆਂ ਇੰਟਰਸਟਿੰਗ ਵੇ ਨਾਲ ਕਰਾਉਣੀਆਂ ਹੁੰਦੀਆਂ, ਉਹ ਵੀ ਅਸੀਂ ਹਾਰਮੋਨੀਅਮ ਦੇ ਨਾਲ ਐਕਟੀਵਿਟੀਜ਼ ਦੇ ਨਾਲ ਕਰਵਾਉਂਦੇ ਹਾਂ। ਅਤੇ ਉਹ ਵੀ ਜਿਹੜਾ ਸਰਕਾਰ ਵੱਲੋਂ ਬੋਹਾ ਸਰ ਸੀ ਜਾਂ ਕ੍ਰਿਸ਼ਨ ਕੁਮਾਰ ਸਰ ਜੀ ਹੁਣਾਂ ਵੇਲੇ, ਉਹਨਾਂ ਦੇ ਟਾਈਮ 'ਤੇ ਸਾਡੀਆਂ ਜਿਹੜੀਆਂ ਵੱਧ ਤੋਂ ਵੱਧ ਜਿਵੇਂ ਵੀਹ ਤੋਂ ਪੱਚੀ ਵੀਡੀਓਜ਼ ਉਹਨਾਂ ਵੱਲੋਂ ਸ਼ੇਅਰ ਕੀਤੀਆਂ ਗਈਆਂ ਡਿਪਾਰਟਮੈਂਟ ਪੇਜ 'ਤੇ। ਹਾਂਜੀ, ਅਤੇ ਹੋਰ ਜਿਹੜਾ ਸਾਡੇ ਸਕੂਲ ਵਿੱਚ ਜੇ ਗੇਮਸ ਦੇ ਪੱਖੋਂ ਦੇਖੀਏ ਤਾਂ ਉਹਦੇ ਵਿੱਚ ਵੀ ਸਾਡੇ ਬੱਚੇ ਹੈ ਪਿਛਲੇ ਦੋ ਸਾਲਾਂ ਤੋਂ ਸਟੇਟ ਵਿੱਚ ਜਾ ਰਹੇ ਹੈ, ਅਤੇ ਹੋਰ ਉਸ ਤੋਂ ਪਹਿਲਾਂ ਵੀ ਸਾਡੇ ਬੱਚੇ ਖੋ ਖੋ ਕਬੱਡੀ ਵਿੱਚ ਜਾ ਚੁੱਕੇ ਹੈਗੇ ਆ। ਅਤੇ ਜੇ ਅਸੀਂ ਆਪਣੇ ਆਪਣਾ ਇਨਫਰਾਸਟਰਕਚਰ ਦੇ ਬਾਰੇ ਦੇਖੀਏ ਤਾਂ ਉਹਦੇ ਵਿੱਚ ਸਾਡੇ ਸਕੂਲ ਵਿੱਚ ਲਿਸਨਿੰਗ ਲੈਬ ਹੈ, ਕੰਪਿਊਟਰਸ ਬੱਚਿਆਂ ਨੂੰ ਸਿਖਾਏ ਜਾਂਦੇ ਆ, ਪ੍ਰੋਜੈਕਟਰ ਲੱਗੇ ਹੋਏ ਨੇ।
ਜੀ।
ਅਤੇ ਬਾਕੀ ਦੇਖੋ ਐਨ ਆਰ ਆਈਜ਼ ਵੀਰਾਂ ਦਾ ਵੀ ਸਾਡਾ ਸਹਿਯੋਗ ਹੈ, ਜਿੱਥੇ ਜਿੱਥੇ ਸਾਡਾ ਸਰਕਾਰ ਦਾ ਸਹਿਯੋਗ ਹੈ, ਐਨ ਆਰ ਆਈ ਵੀਰਾਂ ਦਾ ਵੀ ਸਹਿਯੋਗ ਹੈ ਅਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਦਾ ਵੀ ਅਤੇ ਪੰ ਜਿਹੜੇ ਪਿੰਡ ਦੇ ਹੋਰ ਮੋਹਤਬਰ ਜਿਹੜੇ ਸੱਜਣ ਹੈ, ਉਹਨਾਂ ਸਾਰਿਆਂ ਦਾ ਸਹਿਯੋਗ ਸਾਨੂੰ ਦਿੱਤਾ ਜਾਂਦਾ ਹੈ। ਅਤੇ ਉਹ ਜਿਹੜਾ ਸਾਡਾ ਜਿਹੜਾ ਸਕੂਲ ਹੈ, ਸਭ ਤੋਂ ਪਹਿਲਾਂ ਮੈਂ ਮੰਨਦੀ ਹਾਂ ਜਲੰਧਰ ਦਾ, ਜਿੱਥੇ ਫੁੱਲੀ ਏਸੀ ਹੈ, ਇਹਨਾਂ ਨੇ ਪ੍ਰੋਵਾਈਡ ਕਰਵਾਏ ਹੈ। ਔਰ ਜੇ ਅਸੀਂ ਤੁਸੀਂ ਨਵੋਦਿਆ ਦੇ ਪੱਖੋਂ ਦੇਖਿਆ ਜਾਵੇ ਤਾਂ ਸਾਡੇ ਨਵ- ਬੱਚੇ ਨਵੋਦਿਆ ਵਿੱਚ ਵੀ ਸਿਲੈਕਟ ਹੋ ਰਹੇ ਹੈ।
ਜਿਵੇਂ ਹੈ ਜਿਵੇਂ ਸਰਕਾਰੀ ਸਕੂਲ ਦੇ ਵਿੱਚ ਇੱਥੇ ਮੈਂ ਦੇਖਿਆ ਹੈਗਾ ਵਾ ਕਿ ਖੇਡਾਂ ਵਾਸਤੇ ਬੜੀ ਵਧੀਆ ਜਗ੍ਹਾ ਬਣੀ ਹੋਈ ਹੈ।
ਹਾਂਜੀ, ਗਰਾਊਂਡਸ ਬਣੀਆਂ ਹੋਈਆਂ ਹੈਗੀਆਂ ਸਾਰਾ। ਇੱਕ ਇਹਨਾਂ ਦਾ ਸਹਿਯੋਗ, ਪੰਚਾਇਤ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਹੈ ਵੀ ਸਵੇਰੇ ਸ਼ਾਮ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦੇ ਆ। ਜਿਵੇਂ ਕਿ ਇੱਕ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਸਰਪੰਚ ਸਾਹਿਬ ਵੱਲੋਂ, ਪੰਚਾਇਤ ਮੈਂਬਰਾਂ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਵੀ ਬੱਚੇ ਨਸ਼ੇ ਵੱਲ ਜਿੱਦਾਂ ਵੱਧਦੇ ਜਾ ਰਹੇ ਆ, ਉਹਨਾਂ ਦਾ ਰੁਝਾਨ ਵੀ ਬੱਚੇ ਬਿਜ਼ੀ ਰਹਿਣ, ਇਸ ਕਰਕੇ ਉਹ ਸਵੇਰੇ ਸ਼ਾਮ ਬੱਚਿਆਂ ਨੂੰ ਗੇਮਸ ਦੀ ਪ੍ਰੈਕਟਿਸ ਕਰਾਉਂਦੇ ਹੈ, ਕੁਸ਼ਤੀਆਂ ਕਰਵਾਉਂਦੇ ਹੈ, ਸਰਕਲ ਸਟਾਈਲ ਕਬੱਡੀ ਦੀ ਪ੍ਰੈਕਟਿਸ ਕਰਵਾਉਂਦੇ ਹੈ। ਇਸ ਢੰਗ ਨਾਲ ਇਹਨਾਂ ਦਾ ਵੀ, ਪਿੰਡ ਦਾ ਵੀ ਬਹੁਤ ਜ਼ਿਆਦਾ ਉਪਰਾਲਾ।
ਤੁਹਾਡੇ ਕਹਿਣ ਦਾ ਮਤਲਬ ਕੀ ਹੈ, ਇਸ ਸਕੂਲ ਦੇ ਵਿੱਚ ਕਾਫੀ ਤਰ੍ਹਾਂ ਤਰ੍ਹਾਂ ਦੇ ਜਾਣੀ ਕਿ ਪ੍ਰੋਵਾਈਡ ਹੈਗੇ ਆ?
ਸਾਰਿਆਂ ਦਾ ਵੀ ਸਹਿਯੋਗ ਮਿਲ ਰਿਹਾ ਸਾਨੂੰ, ਹਰ ਪੱਖੋਂ ਸਾਨੂੰ ਸਹਿਯੋਗ ਮਿਲ ਰਿਹਾ, ਜਿਸ ਖਾ ਜਿਸ ਕਰਕੇ ਜਿਹੜਾ ਸਾਡੇ ਸਕੂਲ ਹੈ ਬੁਲੰਦੀਆਂ ਤੇ ਜਾ ਰਿਹਾ।
ਵਾਹ ਜੀ ਵਾਹ, ਬੜਾ ਅੱਛਾ ਮੈਸੇਜ ਦਿੱਤਾ ਹੈਗਾ ਮੈਮ ਨੇ। ਤੇ ਅਸੀਂ ਤਾਂ ਇਹ ਕਵਾਂਗੇ ਕਿ ਇਸ ਸਕੂਲ ਦੇ ਵਿੱਚ ਮੈਮ ਦਾ ਇਹ ਵੀ ਇੱਕ ਕਹਿਣਾ ਸੀ, ਸਾਡੇ ਜਿਹੜੇ ਦੂਸਰੇ ਮੈਮ ਸੀ ਉਹਨਾਂ ਨੇ ਕਿਹਾ ਸੀ ਜਦੋਂ ਸਟਾਰਟਿੰਗ ਕੀਤੀ ਸੀ ਅਠਾਈ ਬੱਚੇ ਸੀ, ਪਰ ਕਿਤੇ ਨਾ ਕਿਤੇ ਜਾ ਕੇ ਅੱਜ ਇਸ ਸਕੂਲ ਦੇ ਵਿੱਚ ਪਚੱਤਰ ਬੱਚੇ ਹੈ। ਪਰ ਸਰਕਾਰੀ ਸਕੂਲ ਦੇ ਵਿੱਚ ਬੱਚੇ ਹੁੰਦੇ ਨੇ, ਮੈਂ ਇਹ ਨਹੀਂ ਕਹਿੰਦਾ ਨਹੀਂ ਹੁੰਦੇ, ਪਰ ਇਸ ਸਕੂਲ ਦੇ ਵਿੱਚ ਪੂਰਾ ਇਹਨਾਂ ਦਾ ਇਹ ਕਹਿਣਾ ਹੈ ਏਸੀ ਫੁੱਲੀ ਹੈਗਾ ਵਾ ਔਰ ਬੱਚਿਆਂ ਵਾਸਤੇ ਖੇਡਣ ਕੁੱਦਣ ਵਾਸਤੇ ਪੂਰਾ ਹੈਗਾ ਵਾ ਔਰ ਬੱਚਾ ਖੇਲ ਵੀ ਸਕਦਾ ਔਰ ਈਵਨ ਤੱਕ ਕੰਪਿਊਟਰ ਵਗੈਰਾ ਵੀ ਲੱਗੇ ਹੋਏ ਨੇ।
ਖਾਣੇ ਖਾਣੇ ਲਈ ਸ਼ੈੱਡ ਵੀ ਬਣੀ ਹੋਈ ਹੈ। ਆ ਸਾਡੇ ਬੱਚੇ ਥੱਲੇ ਟਾਟ ਤੇ ਬੈਠ ਕੇ ਨਹੀਂ ਖਾਂਦੇ, ਉਹਨਾਂ ਨੂੰ ਬਕਾਇਦਾ ਸ਼ੈੱਡ ਬਣਵਾਈ ਗਈ ਹੈ ਪਿੰਡ ਵਾਲਿਆਂ ਵੱਲੋਂ, ਐਨ ਆਰ ਆਈਜ਼ ਵੀਰਾਂ ਵੱਲੋਂ, ਤਾਂ ਕਿ ਉਹ ਬੱਚੇ ਥੱਲੇ ਬੈਠ ਕੇ ਨਾ ਖਾਣ।
ਬੜਾ ਅੱਛਾ ਮੈਸੇਜ ਦੇ ਰਹੇ ਹੈਗੇ ਮੈਮ ਨੇ, ਬੜਾ ਅੱਛਾ ਮੈਸੇਜ ਦਿੱਤਾ ਕਿ ਜਿਹੜਾ ਰੋਟੀ ਬੱਚੇ ਖਾਂਦੇ ਵੀ ਹੈਗੇ ਆ, ਉਹ ਸ਼ੈੱਡ ਦੇ ਨੀਚੇ ਬਹਿ ਕੇ ਰੋਟੀ ਵਗੈਰਾ ਖਾਂਦੇ ਹੈਗੇ ਤੇ ਉਹਨਾਂ ਵੱਲੋਂ ਕੋਈ ਪਰੇਸ਼ਾਨੀ ਨਹੀਂ ਹੈ। ਮੈਮ ਦਾ ਬੱਚਿਆਂ ਨੂੰ ਬੜਾ ਅੱਛਾ ਸੁਝਾਅ ਹੈਗਾ। ਤਾਂ ਸੋ ਹੁਣ ਆਪਾਂ ਜਿਹੜੇ ਇੱਥੇ ਦੇ ਪਿੰਡ ਦੇ ਸਰਪੰਚ ਸਾਹਿਬ ਹੈਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।